ਵਾਲਾ ਬੋਲ ਰਹਾ ਹੈ।
ਸਾਡੇ ਉੱਤੇ ਆ ਜਾਊਗਾ। ਚਲੀ ਬਸ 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 ਕਰੀ, ਬਸ ਕਰੀ।
ਆਪਾਂ ਭਜਾਉਣਾ ਨਹੀਂ ਮੋਟਰ ਆਪਾਂ।
ਧੰਨ ਮੇਰੇ ਬਾਬਾ ਨੰਦ ਸਿੰਘ ਜੀ ਦਾ ਇਕਿਆਸੀਵਾਂ ਬਰਸੀ ਦਾ ਦਿਹਾੜਾ, ਜੋ ਹਰ ਸਾਲ ਦੀ ਤਰ੍ਹਾਂ ਇੱਥੇ ਬਹੁਤ ਸ- ਸਰਧਾ ਪੂਰਵਕ ਧੂਮ-ਧਾਮ ਦੇ ਨਾਲ ਚੜ੍ਹਦੀ ਕਲਾ ਵਿੱਚ ਮਨਾਇਆ ਜਾ ਰਿਹਾ। ਅੱਜ ਬਹੁਤ ਭਾਰੀ ਮਾਤਰਾ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਨੇ, ਜਿਨ੍ਹਾਂ ਦੇ ਭੋਗ ਛੱਬੀ ਤਰੀਕ ਨੂੰ ਸਵੇਰੇ ਤਕਰੀਬਨ ਨੌ ਵਜੇ ਨੌਵੇਂ ਮਹੱਲੇ ਦੇ ਸ਼ਲੋਕ ਸ਼ੁਰੂ ਹੋਣਗੇ ਤੇ ਗਿਆਰਾਂ ਵਜੇ ਤੱਕ ਸਾਰੀ ਸਮਾਪਤੀ ਹੋ ਕੇ ਨਾਲ ਹੀ ਅਗਲੀ ਟਰਨ ਦੇ ਪਾਠ ਰੱਖੇ ਜਾਣਗੇ, ਜਿਨ੍ਹਾਂ ਦੇ ਭੋਗ ਅ- ਅਠਾਈ ਤਰੀਕ ਨੂੰ ਸਵੇਰੇ ਤਕਰੀਬਨ ਦਸ ਵਜੇ ਪਾਏ ਜਾਣਗੇ। ਉਪਰੰਤ ਕੀਰਤਨ ਦਰਬਾਰ ਸਜੇਗਾ ਔਰ ਪੰਜ ਰਾਤਾਂ ਰੈਣ ਸਬਾਈ ਪ੍ਰੋਗਰਾਮ ਆ ਔਰ ਸਤਾਈ ਤਰੀਕ ਦਾ ਨਗਰ ਕੀਰਤਨ ਆ। ਬਹੁਤ ਵੱਡਾ ਇਹ ਪ੍ਰੋਗਰਾਮ ਆ ਤੇ ਬਹੁਤ ਚੜ੍ਹਦੀ ਕਲਾ ਵਿੱਚ ਸੰਗਤਾਂ ਦਾ ਪਹਿਲੇ ਦਿਨ ਹੀ ਇੰਨਾ ਪਿਆਰ ਦਾ ਸਮੁੰਦਰ ਠਾਠਾ ਮਾਰਿਆ, ਕਿਤੇ ਪੈਰ ਧਰਨ ਨੂੰ ਜਗ੍ਹਾ ਨਹੀਂ ਤੇ ਆਉਣ ਵਾਲੇ ਸਮੇਂ 'ਚ ਪਤਾ ਨਹੀਂ ਕਿੰਨੀ ਕੁ ਸੰਗਤ ਆਉਣੀ ਆ। ਇੱਥੇ ਹਰ ਤਰ੍ਹਾਂ ਦਾ ਪ੍ਰਬੰਧ ਆ, ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਤੇ ਸੰਗਤਾਂ ਹੁੰਮ ਹੁਮਾ ਕੇ ਆਉਣ, ਬਾਬਾ ਜੀ ਦੇ ਇਸ ਬਰਸੀ ਦੇ ਦਿਹਾੜੇ ਤੇ ਖੁਸ਼ੀਆਂ ਲੈਣ, ਬਖਸ਼ਾਂ ਲੈਣ। ਔਰ ਇਹ ਸਾਰਾ ਜੋ ਸਮਾਗਮ ਜਪ ਤਪ ਹੋ ਰਿਹਾ ਦੀ ਅਰਦਾਸ ਕਰਨੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ, ਸਰਬੱਤ ਦਾ ਭਲਾ ਮੰਗਿਆ ਜਾਂਦਾ। ਤੇ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਿੱਖ ਸੰਗਤਾਂ ਜਿਹੜੀਆਂ ਇੱਥੋਂ ਦੇ ਨਾਨਕਸਰ ਦੇ ਸਮੂਹ ਮਹਾਂਪੁਰਖ ਨੇ, ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੀ ਬਰਸੀ, ਇਕਿਆਸੀਵੀਂ ਬਰਸੀ ਜਿਹੜੀ ਹੈ, ਬੜੀ ਚੜ੍ਹਦੀ ਕਲਾ ਨਾਲ ਮਹਾਂਪੁਰਖ ਇੱਥੇ ਵੱਧ ਤੋਂ ਵੱਧ ਆਪੋ ਆਪਣੀਆਂ ਸੇਵਾਵਾਂ ਕਰਦੇ ਨੇ।
ਔਰ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਜਿਹੜੀਆਂ ਬਾਬਾ ਜੀ ਦੇ ਘਰ ਨਾਲ ਪਿਆਰ ਰੱਖਣ ਵਾਲੀਆਂ ਨੇ, ਸਮੂਹ ਇੱਥੋਂ ਦੇ ਸੇਵਾਦਾਰ, ਸਮੂਹ ਜਿੰਨੇ ਵੀ ਸੰਗੀ ਨੇ ਬਾਬਾ ਜੀ ਦੇ, ਵੱਧ ਚੜ੍ਹ ਕੇ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆ ਕੇ ਹਾਜ਼ਰੀਆਂ ਭਰਦੇ ਆ, ਸੇਵਾਵਾਂ ਵਿੱਚ ਤਤਪਰ ਰਹਿ ਕੇ ਨਾਮ ਬਾਣੀ ਸਿਮਰਨ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰਦੇ।
ਜੀ, ਔਰ ਇਸ ਵਾਰੀ ਕਿਸ ਤਰ੍ਹਾਂ ਦੇ ਬਰਸੀ ਸਮਾਗਮ ਨੇ ਜੀ? ਕੋਈ ਨਗਰ ਕੀਰਤਨ ਇੱਕ ਵਿਸ਼ਾਲ ਕੱਢਿਆ ਜਾਏਗਾ ਜੀ?
ਹਾਂਜੀ, ਅੱਜ ਚੌਵੀ ਤਰੀਕ ਹੈ, ਅੱਜ ਪਾਠਾਂ ਦੀ ਆਰੰਭਤਾ ਹੋਈ ਨੇ ਔਰ ਇਹਨਾਂ ਦੇ ਛੱਬੀ ਤਰੀਕ ਨੂੰ ਪਰਸੋਂ ਭੋਗ ਪੈਣਗੇ। ਛੱਬੀ ਤੋਂ ਬਾਅਦ ਫਿਰ ਦੁਬਾਰਾ ਪਾਠ ਆਰੰਭ ਹੋ ਜਾਣਗੇ। ਛੱਬੀ ਦੀ ਰਾਤ ਨੂੰ ਰੈਣ ਸਬਾਈ ਕੀਰਤਨ ਹੋਏਗਾ ਸਾਰੀ ਰਾਤ ਔਰ ਸਤਾਈ ਤਰੀਕ ਨੂੰ ਜਿਹੜਾ ਹੈ ਦਿਨੇ ਨਗਰ ਕੀਰਤਨ ਹੋਏਗਾ ਸਵੇਰੇ ਦਸ ਕੁ ਵਜੇ, ਜਿਹੜਾ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਸਾਢੇ ਨੌ ਦਸ ਵਜੇ। ਉਸ ਤੋਂ ਬਾਅਦ ਫਿਰ ਬਾਰਾਂ ਕੁ ਵਜੇ ਤੱਕ ਸਾਰੀ ਸਮਾਪਤੀ ਹੋ ਜਾਂਦੀ ਨਗਰ ਕੀਰਤਨ ਦੀ। ਫਿਰ ਰਾਤ ਨੂੰ ਜਿਹੜਾ ਹੈ ਸਾਰੀ ਰਾਤ ਫਿਰ ਇਸੇ ਤਰ੍ਹਾਂ ਕੀਰਤਨ ਦੀਵਾਨ ਸਜਣਗੇ। ਅਠਾਈ ਤਰੀਕ ਨੂੰ ਸਾਰੀ ਸਮਾਪਤੀ ਜਿਹੜੀ ਹੈ ਦਿਨੇ ਹੋਏਗੀ।
ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੀ ਇਕਿਆਸੀਵੀਂ ਬਰਸੀ ਦੇ ਵਿੱਚ ਅੱਜ ਛਿਆਨਵੇਂ ਅਖੰਡ ਪਾਠਾਂ ਦੀ ਆਰੰਭਤਾ ਹੋਈ ਹੈ, ਜਪਜੀ ਸਾਹਿਬ ਦੇ ਅਖੰਡ ਪਾਠਾਂ ਸਮੇਤ, ਜਿਨ੍ਹਾਂ ਦੀ ਪਰਸੋਂ ਛੱਬੀ ਤਰੀਕ ਨੂੰ ਅਰਦਾਸ ਹੋਏਗੀ। ਸੰਤ ਬਾਬਾ ਗੁਰਜੀਤ ਸਿੰਘ ਜੀ ਸਮਾਪਤੀ ਦੀ ਅਰਦਾਸ ਕਰਨਗੇ। ਅਗਲੀ ਲੜੀ ਫੇਰ ਆਰੰਭਤਾ ਹੋਏਗੀ, ਉਹਨਾਂ ਦੀ ਅਰਦਾਸ ਹੈ ਜਿਹੜੀ ਅਠਾਈ ਤਰੀਕ ਨੂੰ ਬਾਬਾ ਜੀ ਆਪ ਅਰਦਾਸ ਕਰਨਗੇ। ਸਾਰੀਆਂ ਸੰਗਤਾਂ ਬੜੇ ਦਿਨਾਂ ਤੋਂ ਹੀ ਬਾਬਾ ਜੀ ਦੀ ਬਰਸੀ ਦੀ ਯਾਦ ਵਿੱਚ ਤਿਆਰੀਆਂ ਕਰ ਰਹੀਆਂ ਨੇ। ਸਮੂਹ ਮਹਾਂਪੁਰਸ਼ ਇਕੱਤਰ ਹੋ ਕੇ ਬੜੇ ਗੁਣੀ ਗਿਆਨੀ ਮਹਾਂਪੁਰਸ਼ ਕਥਾ ਕੀਰਤਨ ਵਾਲੇ ਹਾਜ਼ਰੀਆਂ ਭਰਦੇ ਨੇ। ਸੰਗਤਾਂ ਵੀ ਦੇਸਾਂ ਪ੍ਰਦੇਸਾਂ ਤੋਂ ਉਚੇਚੇ ਤੌਰ ਤੇ ਬਾਬਾ ਜੀ ਦੇ ਦਰਬਾਰ ਵਿੱਚ ਆ ਕੇ ਹਾਜ਼ਰੀਆਂ ਭਰਦੀਆਂ ਨੇ। ਜਿੰਨੀਆਂ ਵੀ ਸੰਗਤਾਂ ਬਾਬਾ ਜੀ ਦੇ ਬਰਸੀ ਦੇ ਵਿੱਚ ਹਾਜ਼ਰ ਹੋ ਰਹੀਆਂ ਨੇ, ਸੰਤ ਬਾਬਾ ਗੁਰਜੀਤ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਨੂੰ ਜੀਓ ਆਇਆਂ, ਜੀਓ ਆਇਆਂ। ਬਾਬਾ ਜੀ ਸਭ ਤੇ ਮਿਹਰਾਂ ਭਰਿਆ ਹੱਥ ਰੱਖਣ, ਮਹਾਂਪੁਰਸ਼ਾਂ ਵੱਲੋਂ ਇਹੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।